ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਪੰਜਾਬ ਦੇ ਵਿੱਚੋਂ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ। ਇਹ ਵੱਡਾ ਐਲਾਨ ਜਿਹੜਾ ਹੈ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕੀਤਾ ਗਿਆ ਹੈ। ਇਸ ਮੌਕੇ ਤੇ ਜਿੱਥੇ ਉਹਨਾਂ ਨੇ ਬੀਜੇਪੀ ਦੇ ਉਮੀਦਵਾਰ ਵੱਲੋਂ ਕੀਤੇ ਐਲਾਨਾਂ ਤੇ ਤੰਜ ਕੱਸਿਆ, ਉੱਥੇ ਹੀ ਨਵਜੋਤ ਸਿੰਘ ਸਿੱਧੂ ਨੂੰ ਵੀ ਖਰੀਆਂ ਖਰੀਆਂ ਸੁਣਾਉਂਦੇ ਹੋਏ ਨਜ਼ਰ ਆਏ ਨੇ।
ਧਾਲੀਵਾਲ ਸਾਹਿਬ, ਅੱਜ ਜਿਹੜੀ ਇੱਕ ਮੀਟਿੰਗ ਵੀ ਤੁਹਾਡੇ ਵੱਲੋਂ ਕੀਤੀ ਗਈ ਹੈ, ਕਿਵੇਂ ਵੇਖਦੇ ਹੋ? ਕਿਉਂਕਿ ਕਾਂਗਰਸ ਵੱਲੋਂ ਵੀ ਆਪਣੇ ਉਮੀਦਵਾਰ ਜਿਹੜੇ ਐਲਾਨੇ ਗਏ ਨੇ, ਗੁਰਜੀਤ ਸਿੰਘ ਔਜਲਾ ਹੁਣ ਉਹ ਵੀ ਮੈਦਾਨ 'ਚ ਆ ਚੁੱਕੇ ਨੇ।
ਤੇਰੀ ਲਾਈਟ ਕਿੱਧਰ ਜਾਂਦੀ ਯਾਰ?
ਦੇਖੋ, ਸਾਡੀ ਪਾਰਟੀ ਦੇ ਸੋਲਾਂ ਤਰੀਕ ਨੂੰ ਟਿਕਟ ਅਨਾਉਂਸ,
ਉਹ ਯਾਰ, ਤੂੰ ਆਪ ਕਰ ਲੈਣੀ ਸੀ। ਸਾਹਮਣੇ ਸਾਹਮਣੇ ਸਾਹਮਣੇ
ਆਪਾਂ ਅੱਜ ਪੰਦਰਾਂ ਤਰੀਕ ਹੋ ਗਈ।
ਸਾਹਮਣੇ ਸਾਹਮਣੇ।
ਇੱਕ ਮਹੀਨੇ 'ਚ ਅਸੀਂ ਇੱਕ ਗੇੜ ਦੀ ਕੰਪੇਨ ਜਿਹੜੀ ਪੂਰੀ ਕਰ ਲਈ। ਹਲਕੇ ਹਲਕਾ ਵਾਈਜ਼ ਮੀਟਿੰਗਾਂ ਕਰ ਲਈਆਂ, ਹੁਣ ਅਸੀਂ ਲੋਕਲ ਮੀਟਿੰਗਾਂ ਸ਼ੁਰੂ ਕੀਤੀਆਂ। ਸਾਡੀ ਪਾਰਟੀ ਨੇ ਚਾਰ ਮਹੀਨੇ ਪਹਿਲਾਂ ਤੈਅ ਕੀਤਾ ਤੇਰਾਂ ਜ਼ੀਰੋ। ਸਾਡੇ ਵੱਲੋਂ ਕੈਂਡੀਡੇਟ ਕੌਣ ਆਉਂਦਾ, ਕੌਣ ਨਹੀਂ ਆਉਂਦਾ, ਸਾਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਹੈ। ਅਸੀਂ ਆਪਣੀ ਪਾਰਟੀ ਦੇ, ਆਪਣੇ ਸਰਕਾਰ ਦੇ, ਸੀਐਮ ਸਾਹਿਬ ਦੇ ਦੋ ਸਾਲ ਦਾ ਜਿਹੜਾ ਕੰਮ ਕਰ, ਦੋ ਸਾਲ ਦਾ ਰਿਪੋਰਟ ਕਾਰਡ, ਪਚੱਤਰ ਸਾਲ ਵਰਸਸ ਦੋ ਸਾਲ, ਇਹਦੇ ਆਧਾਰ ਤੇ ਇਲੈਕਸ਼ਨ ਲੜੇ ਔਰ ਅੰਮ੍ਰਿਤਸਰ 'ਚ ਬੜੀ ਵੱਡੀ ਲੀਡ ਨਾਲ ਜਿੱਤ ਰਹੇ।
ਧਾਲੀਵਾਲ ਸਾਹਿਬ, ਅਕਸਰ ਵੱਡੇ ਵਾਅਦੇ ਕੀਤੇ ਜਾਂਦੇ ਨੇ ਜਿਹੜੇ ਵਿਰੋਧੀ ਧਿਰ ਨੇ, ਤਰਨਜੀਤ ਸਿੰਘ ਸੰਧੂ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਮੈਂ ਇੱਥੋਂ ਦਾ ਹੀ ਹਾਂ, ਮੈਂ ਅੰਮ੍ਰਿਤਸਰ ਨੂੰ ਬੜੀ ਵੱਡੀ ਦੇਣ ਦੇਵਾਂਗਾ, ਬੀਜੇਪੀ ਸਰਕਾਰ ਬੜੀ ਵੱਡੀ ਦੇਣ ਦੇਗੀ। ਕਿਵੇਂ ਵੇਖਦੇ ਹੋ ਉਹਨਾਂ ਨੂੰ?
ਹਾਂ, ਕਿੰਨੀ ਉਮਰ ਹੈ ਤੁਹਾਡੀ? ਕਿੰਨੀ ਉਮਰ ਹੋਈ ਦੱਸ?
ਮੇਰੀ ਅਠਾਈ ਸਾਲ।
ਅਠਾਈ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਸਿੱਧੂ ਸਾਹਿਬ ਆਏ, ਤੁਸੀਂ ਨਿੱਕੇ ਨਿੱਕੇ। ਸਿੱਧੂ ਸਾਹਿਬ ਨੂੰ ਲੈ ਕੇ ਬੜਾ ਵੱਡਾ ਖਿਡਾਰੀ ਹੈ ਬੀਜੇਪੀ ਵਾਲੇ। ਸੇਮ ਸ਼ਬਦ ਜੋ ਅੱਜ ਇਹ ਵਰਤਦੇ, ਇਹੀ ਉਦੋਂ ਸਿੱਧੂ ਬੋਲਦਾ ਸੀਗਾ। ਦਸ ਸਾਲ ਉਹਨੇ ਕੁਝ ਨਹੀਂ ਕੀਤਾ, ਠੋਕੋ ਤਾੜੀ। ਉਸ ਤੋਂ ਬਾਅਦ ਜੇਤਲੀ ਸਾਹਿਬ ਨੂੰ ਲਿਆ, ਉਹੀ ਸ਼ਬਦ ਬੋਲਦਾ ਹੈ ਜੇਤਲੀ ਸਾਹਿਬ ਜਿਹੜੇ ਸਿੱਧੂ ਸਾਹਿਬ ਬੋਲਦੇ ਕਿ ਅਸੀਂ ਅੰਮ੍ਰਿਤਸਰ ਦਾ ਇਦਾਂ ਕਰ ਦਿਆਂਗੇ, ਇਦਾਂ ਕਰ ਦਿਆਂਗੇ। ਜੇਤਲੀ ਸਾਹਿਬ ਹਾਰ ਗਏ, ਵਿੱਤ ਮੰਤਰੀ ਬਣੇ, ਕੁਛ ਨਹੀਂ ਕੀਤਾ। ਉਸ ਤੋਂ ਬਾਅਦ ਹਰਦੀਪ ਪੁਰੀ ਜੀ ਨੂੰ ਲੈ, ਉਹੀ ਸ਼ਬਦ ਜਿਹੜੇ ਸਿੱਧੂ ਤੇ ਜੇਤਲੀ ਵਰਤਦਾ ਸੀ, ਉਹੀ ਹਰਦੀਪ ਪੁਰੀ ਵਰਤਦਾ ਸੀਗਾ ਵੀ ਅਸੀਂ ਇਦਾਂ ਕਰ ਦਿਆਂਗੇ, ਇਦਾਂ ਕਰ ਦਿਆਂਗੇ। ਪੰਜ ਸਾਲ ਲੰਘ ਗਏ, ਜ਼ੀਰੋ ਰਿਪੋਰਟ। ਉਹੀ ਸ਼ਬਦ ਹੁਣ ਇਹ ਤਰਨਜੀਤ ਸਿੰਘ ਸੰਧੂ ਹੁਣ ਯੂਜ਼ ਕਰਦੇ, ਕਰਨਾ ਕਦੋਂ ਨਾ ਕੁਛ ਨਹੀਂ। ਸਵਾਲ ਇਹ ਹੈ ਕਿ ਦਸ ਸਾਲ ਦਾ ਰਾਜ ਲੰਘ ਗਿਆ ਬੀਜੇਪੀ ਦਾ, ਲੋਕ ਸਭਾ ਦੀ ਇਲੈਕਸ਼ਨ ਹੋ ਰਹੀ ਹੈ। ਸੰਧੂ ਸਾਹਿਬ ਲੋਕਾਂ ਨੂੰ ਇਹ ਦੱਸਣ ਕਿ ਦਸ ਸਾਲ ਚ ਬੀਜੇਪੀ ਨੇ ਪੰਜਾਬ ਦਾ ਕੀ ਕੀਤਾ। ਜਿਹੜੇ ਸੱਤ ਸੌ ਚਾਲੀ ਕਿਸਾਨ ਸ਼ਹੀਦ ਕੀਤੇ ਆ, ਪੰਜਾਬ ਦੇ ਫੰਡ ਰੋਕ ਕੇ ਬੈਠੀ ਹੈ ਬੀਜੇਪੀ। ਸੰਧੂ ਸਾਹਿਬ ਉਹਦੀ ਗੱਲ ਕਰਨ ਸਰ, ਆਹ ਨਾ ਕਹਿਣ ਜੀ ਅਸੀਂ ਆਹ ਬਣਾ ਦਿਆਂਗੇ, ਜੇ ਬਣਾ ਦਿਆਂਗੇ। ਉਹ ਬੜੇ ਚਿਰ ਦੇ ਹਵਾਈ ਕਿਲੇ ਬਹੁਤ ਚਿਰ ਦੇ ਬਣਦੇ ਆ।
ਧਾਲੀਵਾਲ ਸਾਹਿਬ, ਮੰਤਰੀ ਤੇ ਉਹਨਾਂ ਨੂੰ ਵੀ ਬਣਾਤਾ ਸੀ, ਭਾਵੇਂ ਹਰਦੀਪ ਪੁਰੀ ਹੋਣ, ਭਾਵੇਂ ਅਰੁਣ ਜੇਟਲੀ ਹੋਣ, ਮੰਤਰੀ ਤਾਂ ਉਹ
ਧਾਲੀਵਾਲ ਸਾਹਿਬ,
ਸਾਡੇ ਵੱਲੋਂ ਮੰਤਰੀ ਬਣਾ ਦੇਣ, ਸਾਡੇ ਵੱਲੋਂ ਸੰਤਰੀ ਬਣਾ ਦੇਣ, ਅੰਮ੍ਰਿਤਸਰ ਨੂੰ ਕੀ ਫਾਇਦਾ?
ਵੀ।
ਆਓ ਦੱਸਣ
ਧਾਲੀਵਾਲ ਸਾਹਿਬ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਕਿ ਜਿਹੜੇ ਕੰਡਿਆਲੀ ਤਾਰ ਆ ਉਸ ਤੋਂ ਬਾਹਰ ਇਹ ਜਿਹੜੇ ਕਿਸਾਨਾਂ ਨੂੰ ਇੱਕ ਵੱਡਾ ਤੋਹਫਾ ਉਹਨਾਂ ਵੱਲੋਂ ਕਿਹਾ ਗਿਆ ਕਿ ਦਿੱਤਾ ਗਿਆ ਬੀਜੇਪੀ ਸਰਕਾਰ ਵੱਲੋਂ, ਤੇ ਕਿ ਕੰਡਿਆਲੀ ਤਾਰ ਤੋਂ ਪਾਰ ਜਿਨ੍ਹਾਂ ਦੀਆਂ ਜ਼ਮੀਨਾਂ ਹੈਗੀਆਂ ਉਹ ਆ ਜਾ ਸਕਦੇ ਆਪਣੀ ਜ਼ਮੀਨਾਂ ਦੇ
ਕੀ।
ਜ਼ੀਰੋ ਲਾਈਨ ਦੇ ਜ਼ੀਰੋ
ਵਿੱਚ ਜ਼ੀਰੋ ਲਾਈਨ।
ਸਾਡੇ ਪਿਛਲੇ ਮਤਲਬ ਡੇਢ ਸਾਲ
ਕੰਡਿਆਲੀ ਦਾ।
ਹੂੰ
ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਅਮਿਤ ਸ਼ਾਹ ਦੇ ਨਾਲ, ਮੋਦੀ ਦੇ ਨਾਲ ਇਸ ਕੰਮ ਲਈ ਤਿੰਨ ਚਾਰ ਮੀਟਿੰਗਾਂ ਕੀਤੀਆਂ ਕਿ ਜੀ ਜਾਂ ਤਾਂ ਕਿਸਾਨਾਂ ਨੂੰ ਪੈਸੇ ਦਿਓ ਜਾਂ ਆਪਣੀ ਤਾਰ ਚੁੱਕ ਕੇ ਬਿਲਕੁਲ ਜ਼ੀਰੋ ਲਾਈਨ ਤੇ ਲੈ ਵੀ ਜਿਹੜਾ ਵਿੱਚ ਜ਼ਮੀਨ ਪਈ ਆ ਵੀ ਸਾਨੂੰ ਇਹਦੀ ਪ੍ਰੋਬਲਮ ਹੈ।
ਹੂੰ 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 ਹੂੰ
ਅੱਜ ਤੋਂ ਪੰਜ ਮਹੀਨੇ ਪਹਿਲਾਂ ਇਹ ਜਿਹੜਾ ਫੈਸਲਾ ਹੋਇਆ ਅਮਿਤ ਸ਼ਾਹ ਜੀ ਦਾ ਤੇ ਮਾਨ ਸਾਹਿਬ ਦਾ ਵੀ ਅਸੀਂ ਜ਼ੀਰੋ ਲਾਈਨ ਤੇ ਲੈ ਜਾਂਦੇ ਹਾਂ। ਉਦੋਂ ਕੰਮ ਮਾਨ ਸਾਹਿਬ ਨੇ ਪਠਾਨਕੋਟ ਤੋਂ ਸ਼ੁਰੂ ਕਰਾਇਆ, ਪੰਜਾਬ ਦੀ ਹੱਦ ਤੋਂ। ਇਹ ਤਾਂ ਵਿਚਾਰੇ ਹੁਣ ਵੇਖਣਗੇ, ਇਹਨਾਂ ਨੂੰ ਕੀ ਪਤਾ ਕਿੱਥੇ ਜ਼ੀਰੋ ਲਾਈਨ ਕਿੱਥੇ ਕੀ ਹੈ। ਬੀਜੇਪੀ ਨੇ ਕੀ ਤੋਹਫਾ ਦਿੱਤਾ ਸੀ ਚਾਰ ਮਹੀਨੇ ਪਹਿਲਾਂ? ਸਾਡੀ ਇੱਕ ਬਿਗ ਪ੍ਰੋਬਲਮ ਹੈ ਸਰ, ਨਸ਼ੇ ਵਾਲੀ ਜਿਹੜੀ ਪ੍ਰੋਬਲਮ ਹੈ। ਅਸੀਂ ਇੱਕ ਕੰਡੇ ਵਾਲੀ ਤਾਰ, ਇੱਕ ਜਿਹੜਾ ਡਰੋਨ, ਦੋ ਚੀਜ਼ਾਂ ਬਾਰ-ਬਾਰ ਹੋਮ ਮਿਨਿਸਟਰ ਦੇ ਨਾਲ ਡਿਸਕਸ ਹੋਈਆਂ ਤੇ ਹੋਮ ਮਿਨਿਸਟਰ ਟ੍ਰਾਇਲ ਟ੍ਰਾਇਲ ਕਰ ਰਹੇ ਉੱਥੇ ਪਠਾਨਕੋਟ। ਉਹ ਕਹਿੰਦੇ ਜੇ ਉੱਥੇ ਕਾਮਯਾਬ ਹੋ ਗਿਆ ਤਾਂ ਅਸੀਂ ਤੋੜ ਫਿਰੋਜ਼ਪੁਰ ਤੱਕ ਜਿਹੜਾ ਕੰਡੇ ਵਾਲੀ ਤਾਰ ਨੂੰ ਜ਼ੀਰੋ ਤੋਂ ਲੈ ਲਾਂਗੇ। ਬੀਜੇਪੀ ਦੀ ਕੀ ਪ੍ਰਾਪਤੀ?
ਨਸ਼ੇ ਨੂੰ ਲੈ ਕੇ ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਨਸ਼ਾ ਤੇ ਨਾਲ ਉਸ ਦੇ ਨਾਲ ਖਾਸ
ਇਕੱਤੀ ਦਸੰਬਰ ਤੱਕ ਨਸ਼ਾ ਖਤਮ ਹੋ ਜੂ। ਹਾਂ, ਪਤਾ ਹਾਂ।
ਹੋ ਜਾਏਗਾ ਖਤਮ ਜੀ।
ਇਕੱਤੀ ਦਸੰਬਰ।
ਤਾਂ ਦੱਸ ਦਈਏ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਦੇ ਲਈ ਅੰਮ੍ਰਿਤਸਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅੱਜ ਆਪਣੇ ਦਫ਼ਤਰ ਦਾ ਉਦਘਾਟਨ ਜਿਹੜਾ ਹੈ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਕੀਤਾ ਗਿਆ, ਯਾਨੀ ਕਿ ਦਫ਼ਤਰ ਖੋਲ੍ਹਿਆ ਗਿਆ, ਜਿੱਥੇ ਹੋਰ ਪਾਰਟੀ ਵਰਕਰ ਵੀ ਪਹੁੰਚੇ ਸਨ ਤੇ ਇਸ ਮੌਕੇ ਤੇ ਉਹਨਾਂ ਦੇ ਵੱਲੋਂ ਵਿਰੋਧੀਆਂ ਨੂੰ ਆੜੇ ਹੱਥੀਂ ਵੀ ਲਿਆ ਗਿਆ ਤੇ ਕੀ ਕੁਝ ਕਿਹਾ ਗਿਆ ਤੁਹਾਨੂੰ ਪਹਿਲਾਂ ਹੀ ਸੁਣਾ ਚੁੱਕੇ ਹਾਂ।